ਪ੍ਰੈਸ ਦੇ ਵੀਰਾਂ ਦਾ ਇੱਥੇ ਪਹੁੰਚਣ ਤੇ ਦਿਲਦਿਆਂ ਕਰਾਈਆਂ ਚੋਂ ਧੰਨਵਾਦ ਕਰਦਾ ਮੇਰਾ ਨਾਮ ਬਲਜੀਤ ਸਿੰਘ ਪਾਇਸ ਪ੍ਰਧਾਨ ਪੰਜਾਬ ਯੂਥ ਕਾਂਗਰਸ ਸਾਡੇ ਨਾਲ ਨੇ ਪ੍ਰੀਤ ਸ਼ਰਮਾ ਜੀ ਕਿਸਾਨ ਸੱਜ ਤੋਂ ਤੇ ਸਾਡੇ ਨਾਲ ਹੈ ਰਾਜਨਦੀਪ ਜੀ ਜੋ ਸਾਡੇ ਆਰਟੀਐ ਐਕਟਿਵਿਸਟ ਨੇ ਚੇਅਰਮੈਨ ਪੰਜਾਬ ਯੂਥ ਕਾਂਗਰਸ ਤੇ ਅੱਜ ਦੀ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਸ ਦਾ ਮੇਨ ਮੁੱਦਾ ਹੈ ਵੀ ਪੰਜਾਬ ਸਰਕਾਰ ਵੱਲੋਂ 8 ਕਾਲਜਾਂ ਨੂੰ ਫਟਮ ਅਖਤਿਆਰ ਬਣਾਉਣ ਦਾ ਜਿਹੜਾ ਫੈਸਲਾ ਸੀ ਉਹ ਵਾਪਸ ਲਿਆ ਗਿਆ ਵਾਪਸ ਨਹੀਂ ਲਿਆ ਗਿਆ ਪਰ ਉਹਨੂੰ ਮੁਲਤਵੀ ਕੀਤਾ ਕੁਝ ਸਮੇਂ ਵਾਸਤੇ ਉਹਨੂੰ ਰੋਕ ਦਿੱਤਾ ਗਿਆ ਜਾਂ ਆਪਾਂ ਕਹਿ ਲਈਏ ਵੀ ਜੇ ਸਟੇ ਦਿੱਤਾ ਗਿਆ ਇਹ ਮੁੱਦਾ ਐਡਾ ਭਿਆਨਕ ਮੁੱਦਾ ਸੀ ਤਾਂ ਕਿ ਸਾਡੇ ਲੋਕਾਂ ਨੇ ਬੀਜੇਪੀ ਸਰਕਾਰ ਦੇ ਖਿਲਾਫ ਖੇਤੀ ਆਂਦੋਲਨ ਵੇਲੇ ਇੱਕਜੁੱਟ ਹੋ ਕੇ ਸੰਘਰਸ਼ ਕੀਤਾ ਸੀ ਉਸੇ ਤਰ੍ਹਾਂ ਸਾਡੇ ਸਟੂਡੈਂਟ ਵਿਦਿਆਰਥੀ ਭਰਾਵਾਂ ਨੇ ਭੈਣਾਂ ਨੇ ਰਲ ਮਿਲ ਕੇ ਇਸ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਇੱਕਜੁੱਟ ਹੋ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਵਾਜ਼ ਉਠਾਈ ਤੇ ਉਸ ਦੇ ਵਿੱਚ ਤੁਸੀਂ ਜਿਹੜੇ ਸਾਡੇ ਪ੍ਰੈਸ ਵਾਲੇ ਵੀਰ ਸੀ ਚੈਨਲਾਂ ਵਾਲੇ ਵੀਰ ਸੀ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਉਹ ਜਿਹੜੀ ਇੱਕ ਲੋਕ ਲਹਿਰ ਬਣ ਰਹੀ ਸੀ ਭਗਵੰਤ ਮਾਨ ਸਾਹਿਬ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਉਸ ਲਹਿਰ ਤੋਂ ਘਬਰਾ ਕੇ ਉਹਨਾਂ ਨੇ ਉਹ ਫੈਸਲੇ ਨੂੰ ਮੁਲਤਵੀ ਕੀਤਾ ਕਿਉਂਕਿ ਇਹ ਮੁਲਤਵੀ ਤਾਂ ਕਰਨਾ ਪਿਆ ਵੀ ਜਿਹੜੇ ਪੰਜਾਬ ਦੇ ਵਿੱਚ ਗਰੀਬ ਬੱਚੇ ਸੀ ਜੋ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਸੀ ਉਹਦੇ ਵਿੱਚ ਗਰੀਬ ਆਪਣੇ ਐਸਸੀ ਬੱਚੇ OBC ਜਾਂ ਜਰਨਲ ਵਰਗ ਦੇ ਜਿਹੜੇ ਬੱਚੇ ਆਰਥਿਕ ਤੌਰ ਤੇ ਕਮਜ਼ੋਰ ਸੀ ਜੇ ਉਹਨਾਂ ਨੂੰ ਉਹਨਾਂ ਕਾਲਜਾਂ ਨੂੰ ਖੁਦ ਮختار ਕਰ ਦਿੱਤਾ ਜਾਂਦਾ ਤਾਂ ਉਹ ਪੁਨੀਆ ਪੀਸਾ ਭਰਨ ਦੇ ਯੋਗ ਦੀ ਸੀਗੇ ਇਸ ਕਾਰਨ ਪੰਜਾਬ ਦੇ ਬੱਚਾਂ ਦੇ ਨਾਲ ਧੱਕਾ ਹੋਣਾ ਸੀ ਕਿ ਉਹ ਪੜ੍ਹਾਈ ਤੋਂ ਵਾਂਝੇ ਰਹਿ ਜਾਣੇ ਸੀ ਜਿਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਸਾਡੇ ਹਟੇ ਐਕਟਿਵਿਸਟ ਰਾਜਨਦੀਪ ਜੀ ਤੁਹਾਡੇ ਨਾਲ ਸਾਂਝੀ ਕਰਨਗੇ ਰਾਜਨਦੀਪ ਜੀ ਬਹੁਤ ਬਹੁਤ ਧੰਨਵਾਦ ਜੀ ਇਹ ਮਸਲਾ 2 ਮਹੀਨਾ ਪਹਿਲਾਂ ਸ਼ੁਰੂ ਹੁੰਦਾ ਸੀ ਜਦੋਂ ਪੰਜਾਬ ਸਰਕਾਰ ਉਚੇਰੀ ਸਿੱਖਿਆ ਵਿਭਾਗ ਨੇ 8 ਕਾਲਜਾਂ ਨੂੰ ਸਵੈ ਨਿਰਭਰ ਆਟੋਨੋਮਸ ਜਾਂ ਜੇਕਰ ਲੀਮਨ ਲੈਂਗੁਏਜ ਦੀ ਗੱਲ ਕਰੀਏ ਤਾਂ ਪ੍ਰਾਈਵੇਟਾਈਜੇਸ਼ਨ ਦਾ ਜਿਹੜਾ ਹੈਗਾ ਲੈਟਰ ਜਾਰੀ ਕੀਤਾ ਇਹ ਲੈਟਰ ਜਿਹੜੀ ਸਿੱਖਿਆ ਦੇ ਡਿਪਟੀ ਡਾਇਰੈਕਟਰ ਅਸ਼wini ਭੱਲਾ ਜੀ ਵੱਲੋਂ ਜਾਰੀ ਕੀਤਾ ਗਿਆ ਇਹਦੇ ਵਿੱਚ 8 ਕਾਲਜ ਪੰਜਾਬ ਦੇ 8 ਸਰਕਾਰੀ ਕਾਲਜ ਜਿਨ੍ਹਾਂ ਦੀ ਪ੍ਰਾਪਰਟੀ ਖਰਬਰ ਰਹੀਆਂ ਦੀ ਹੈ ਚਾਹੇ ਉਹ ਮੋਹਾਲੀ ਲਾਲੀਏ ਚਾਹੇ ਹੋ ਲੁਧਿਆਣੇ ਲਾ ਲਈਏ ਚਾਹੇ ਹੋ ਪਟਿਆਲੇ ਲਾ ਲਈਏ ਦੋ ਕਾਲਜ ਪਟਿਆਲੇ ਆ ਦੋ ਲੁਧਿਆਣੇ ਆ ਇੱਕ ਮੋਹਾਲੀ ਇੱਕ ਮਲੇਰਕੋਟਲਾ ਇੱਕ ਅੰਮ੍ਰਿਤਸਰ ਇੱਥੇ 8 ਕਾਲਜ ਸੀ ਜਿਨ੍ਹਾਂ ਨੂੰ ਸਰਕਾਰ ਨੇ ਆਟੋਨੋਮਸ ਕਰਨ ਦਾ ਲੈਟਰ ਜਿਹੜਾ ਜਾਰੀ ਕਰ ਦਿੱਤਾ ਗਿਆ ਸੀ ਪਰ ਜਦੋਂ ਇਹ ਮੇਰਾ ਮਸਲਾ ਮੇਰੇ ਧਿਆਨ 'ਚ ਆਇਆ ਮੈਂ ਇਹ ਪਬਲਿਸ਼ ਕੀਤਾ ਸੋਸ਼ਲ ਮੀਡੀਆ ਤੇ ਤਾਂ ਬਹੁਤ ਸਾਰੇ ਮੀਡੀਆ ਨੇ ਮੇਰਾ ਸਾਥ ਦਿੱਤਾ ਸਟੂਡੈਂਟ ਜਥੇਬੰਦੀਆਂ ਨੇ ਕੁਝ ਨੇ ਸਾਥ ਦਿੱਤਾ ਕੁਝ ਅਧਿਆਪਕ ਜਥੇਬੰਦੀਆਂ ਨੇ ਜਿਆਦਾ ਸਾਥ ਦਿੱਤਾ ਮਹੀਨੇ ਦੀ ਲੜਾਈ ਮਗਰੋਂ ਮਹੀਨੇ ਦੀ ਲੜਾਈ ਮਗਰੋਂ ਅੱਜ ਜਿਹੜਾ ਸਰਕਾਰ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਮੁਲਤਵੀ ਕੀਤਾ ਗਿਆ ਹੈ। ਮੁਲਤਵੀ ਇੰਦਾ ਸੈਂਸ ਵੀ ਅਸੀਂ ਅਜੇ ਅਸੀਂ 50% ਲੜਾਈ ਜਿੱਤੇ ਆ। ਸਰਕਾਰ ਨੇ ਯੂ ਟਰਨ ਸ਼ਬਦ ਮੈਂ ਯੂਜ਼ ਕਰੂੰਗਾ। ਵੀ ਪਹਿਲਾਂ ਸਰਕਾਰ ਜਿਹੜੀ ਹੈ ਫੈਸਲਾ ਲੈ ਲੈਂਦੀ ਹੈ ਉਸ ਤੋਂ ਬਾਅਦ ਸਰਕਾਰ ਯੂ ਟਰਨ ਲੈ ਲੈਂਦੀ ਹੈ। ਤਾਂ ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਚੇਰੀ ਸਿੱਖਿਆ ਵਿਭਾਗ ਦੇ ਜਿਹੜੇ ਮੰਤਰੀ ਹੈ ਹਰਜੋਤ ਬੈਂਸ ਉਹਨਾਂ ਵੱਲੋਂ ਇਹ ਲਿਖਿਆ ਗਿਆ ਵੀ ਅਸੀਂ ਪੰਜਾਬ ਦੇ ਹਿੱਤ ਲਈ ਇਹ ਫੈਸਲਾ ਵਾਪਸ ਲਿਆ ਮੈਂ ਤੁਹਾਡੇ ਮਾਧਿਅਮ ਦੇ ਜਰੀਏ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਪੰਜਾਬ ਦੇ ਹਿੱਤ ਲਈ ਉਹਨਾਂ ਨੇ ਫੈਸਲਾ ਲਿਆ ਤਾਂ ਜਦੋਂ ਇਹ ਫੈਸਲਾ ਲਿਆ ਗਿਆ ਸੀ ਉਦੋਂ ਪੰਜਾਬ ਦੇ ਹਿੱਤ ਕਿੱਥੇ ਸੀ ਇੱਕ ਮੁੱਖ ਮੰਤਰੀ ਵੱਲੋਂ ਡਿਪਟੀ ਡਾਇਰੈਕਟਰ ਨੂੰ ਹੁਣ ਉਸ ਉਹ ਡਿਪਟੀ ਡਾਇਰੈਕਟਰ ਜਿਹੜਾ ਪਹਿਲਾਂ ਹੀ ਕਰਪਟ ਹੈ ਜਿਹਦੇ ਉੱਤੇ ਵਿਜੀਲੈਂਸ ਇਨਕੁਆਰੀ ਚੱਲੀ ਜਾਂਦੀ ਹੈ ਉਸ ਦੀ ਸੀਨੀਅਰਿਟੀ 37ਵੇਂ ਨੰਬਰ ਤੇ ਬੰਦੀ ਹੈ ਲੇਕਿਨ ਸਰਕਾਰ ਨੇ ਉਸ ਨੂੰ 36 ਨੰਬਰ ਛੱਡ ਕੇ 37ਵਾਂ ਨੰਬਰ ਚੱਕ ਕੇ ਡਿਪਟੀ ਡਾਇਰੈਕਟਰ ਬਣਾਇਆ ਗਿਆ ਹੈਗਾ ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਇਹ ਖੁਦਮਖਤਿਆਰ ਅਫਸਰਾਂ ਨੂੰ ਕਰ ਰਹੀ ਹੈ ਵੀ ਸਰਕਾਰ ਦਾ ਇਸ ਮਾਮਲੇ ਤੇ ਕੋਈ ਧਿਆਨ ਨਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕੋਈ ਧਿਆਨ ਨਹੀਂ ਸੀ ਮਾਨਯੋਗ ਸਿੱਖਿਆ ਮੰਤਰੀ ਦਾ ਇਸ ਤੇ ਕੋਈ ਧਿਆਨ ਨਹੀਂ ਸੀਗਾ ਤਾਂ ਹੁਣ ਜਿਹੜੀ ਆ ਉਹਨਾਂ ਨੇ ਇੱਕ ਡਿਪਟੀ ਡਾਇਰੈਕਟਰ ਜੋ ਆਸ਼wini ਭੱਲਾ ਹੈ ਉਹਨੂੰ ਬਤੌਰ ਇਸ ਮਾਮਲੇ ਦੇ ਉੱਤੇ ਸਾਡੇ ਵੱਲੋਂ ਜਦੋਂ ਮੁੱਦਾ ਚੱਕਿਆ ਗਿਆ ਇਸ ਮਾਮਲੇ ਦੇ ਉੱਤੇ ਉਹਨਾਂ ਨੂੰ ਬਤੌਰ ਡਿਪਟੀ ਡਾਇਰੈਕਟਰ ਤੋਂ ਉਤਾਰ ਕੇ SCD ਕਾਲਜ ਲੁਧਿਆਣਾ ਵਿਖੇ ਪ੍ਰੋਫੈਸਰ ਵਜੋਂ ਨਿਯੁਕਤ ਕਰ ਦਿੱਤਾ ਗਿਆ ਤੇ ਉਹਦੇ ਉੱਤੇ ਜਿਹੜੀ ਹੈ ਵਿਜੀਲੈਂਸ ਇਨਕੁਆਇਰੀ ਚਲਾ ਦਿੱਤੀ ਗਈ ਹੈ। ਲੋਕ ਉਹਨੇ ਇਹ ਰਾਜਕਿਰਤ ਦੇ ਇੰਟਰਵਿਊ ਕਰਦਾ ਕਿ ਸਰਕਾਰ ਨੂੰ ਕਤੂ ਦੇ ਰੋੜੇ ਕਤਈ ਨਹੀਂ ਸੀਗਾ। ਇਹ ਆਪਸ਼ਨ ਜਾਈ ਕਰਦੇ ਨੇ ਕਿ ਸਰਕਾਰ ਦੀ ਕੋਈ ਕੋਈ ਨਹੀਂ ਮੰਨਦੇ। ਦੇਖੋ ਜੀ ਇਹ ਜਿਹੜਾ ਲੈਟਰ ਹੈ 22 ਤਰੀਕ ਨੂੰ ਪਿਛਲੇ ਮਹੀਨੇ ਪਬਲਿਸ਼ ਹੋਇਆ ਸੀਗਾ। ਤਾਂ ਮੈਂ 4-5 ਦਿਨ ਪਹਿਲਾਂ ਮਾਲਵਿੰਦਰ ਕੰਗ ਦੀ ਇੰਟਰਵਿਊ ਜੋਗੀ ਆਮ ਆਦਮੀ ਪਾਰਟੀ ਦੇ ਨਵੇਂ ਐਲਪੀ ਚੁਣੇ ਗਏ ਆ। ਉਸ ਵੱਲੋਂ ਇੱਕ ਪੱਤਰਕਾਰ ਨੂੰ ਉਹਨਾਂ ਵੱਲੋਂ ਇਸ ਮਸਲੇ ਦੇ ਜਦੋਂ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਵੀ ਇਹ ਮਸਲਾ ਮੇਰੇ ਕੱਲ ਹੀ ਧਿਆਨ ਚ ਆਇਆ। ਇੱਕ ਮਹੀਨਾ ਪਹਿਲਾਂ ਦਾ ਜਿਹੜਾ ਲੈਟਰ ਜਾਰੀ ਹੋ ਗਿਆ ਉਹ ਇੱਕ ਮਹੀਨੇ ਬਾਅਦ ਇੱਕ ਐਮਪੀ ਦੇ ਮੌਜੂਦਾ ਸਰਕਾਰ ਦੇ ਐਮਪੀ ਦੇ ਧਿਆਨ ਚੋਂ ਤਾਂ ਕਿੱਥੇ ਨਾ ਕਿੱਥੇ ਸਰਕਾਰ ਆਣ ਲੱਗਦਾ ਵੀ ਸਰਕਾਰ ਦਾ ਪੰਜਾਬ ਦੇ ਮਸਲਿਆਂ ਦੇ ਉੱਤੇ ਪੰਜਾਬ ਦੀ ਸਿੱਖਿਆ ਦੇ ਉੱਤੇ ਪੰਜਾਬ ਦੀ ਉੱਚੇਰੀ ਸਿੱਖਿਆ ਦੇ ਉੱਤੇ ਬਿਲਕੁਲ ਧਿਆਨ ਨਹੀਂ ਹੈਗਾ ਤਾਂ ਹੁਣ ਵੀ ਜਿਹੜਾ ਇਹੀ ਹਵਾਲਾ ਦਿੱਤਾ ਗਿਆ ਹੈਗਾ ਵੀ ਅਸੀਂ ਲੋਕ ਪੱਖੀ ਲੋਕ ਲੋਕਾ ਲੋਕ ਹਿੱਕ ਨੂੰ ਲੋਕ ਹਿੱਤ ਨੂੰ ਰੱਖਦੇ ਹੋਏ ਇਹ ਫੈਸਲਾ ਸੀ ਜਿਹੜਾ ਹੈਗਾ ਉਹ ਮੁਲਤਵੀ ਕੀਤਾ ਗਿਆ ਇਸ ਦੇ ਅੰਦਰ ਵਿਦੇਸ਼ ਵਿੱਚ ਆਇਸੀ ਦਾ ਪੂਸਲੇ ਦਿਨੇ ਰੌਲਾ ਪੈਣਾ ਸ਼ੁਰੂ ਹੋ ਗਿਆ ਪ੍ਰੋਜੈਕਟ ਐਜੀਟੇਸ਼ਨਾਂ ਚ ਰੌਲਾ ਹੋ ਰਿਹਾ ਤੇ ਸਰਕਾਰ ਨੂੰ ਕਾਰਨ ਪਤਾ ਲੱਗ ਗਿਆ ਦੇਖੋ ਜੀ ਸਰਕਾਰ ਨੂੰ ਸਭ ਪਤਾ ਸਰਕਾਰ ਨੇ ਸਿਰਫ ਆਪਦੇ ਨਿਜੀ ਪ੍ਰਾਈਵੇਟ ਸੈਕਟਰ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਜਿਹੜੇ ਲੋਕਾਂ ਨੂੰ ਆ ਜਿਵੇਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਜੋ ਚਾਂਸਲਰ ਹੈ ਔਰ ਆਮ ਆਦਮੀ ਪਾਰਟੀ ਵੱਲੋਂ ਰਾਸ਼ਵਾ ਭੇਜਿਆ ਗਿਆਗਾ ਚਾਹੇ ਉਹ ਸੀਯੂ ਦਾ ਲਾ ਲਈਏ ਉਹ ਭਾਜਪਾ ਵੱਲੋਂ ਰਾਸ਼ਵਾ ਭੇਜਿਆ ਗਿਆ ਕਿਤਨੇ ਕਿਤੇ ਪ੍ਰਾਈਵੇਟ ਸੈਕਟਰਾਂ ਨੂੰ ਜਿਹੜਾ ਹੈਗਾ ਉਹਨੂੰ ਫਾਇਦਾ ਦਿਵਾਉਣ ਦੇ ਮਾਰੇ ਇਹ ਸਰਕਾਰੀ ਕਾਲਜਾਂ ਨੂੰ ਜਿਹੜਾ ਹੈਗਾ ਆਟੋਨੋਮਸ ਕਰਦੇ ਸੀ ਕਿਉਂਕਿ ਆਟੋਨੋਮਸ ਇੰਦਾ ਸੈਂਸ ਸਵੇ ਮੇਰੇ ਪਰ ਵੀ ਉਹ ਬਿਲਡਿੰਗ ਸਰਕਾਰ ਦੀ ਹੋਊਗੀ ਉਹਨੂੰ ਚਲਾਊਗਾ ਚਲਾਊਗੀ ਇੱਕ ਸੰਸਥਾ ਚਲਾਓ ਬੱਚਿਆਂ ਵੱਲੋਂ ਫੀਸ ਕਲੈਕਟ ਕਰਕੇ ਤੁਸੀਂ ਟੀਚਰਾਂ ਨੂੰ ਤਨਖਾਹ ਦੋਗੇ ਅੱਜ ਦੇ ਟਾਈਮ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਬੀਏ 4000 ਤੋਂ 4500 ਦੇ ਵਿੱਚ ਹੋ ਜਾਂਦੀ ਹੈ ਜੇਕਰ ਇਹ ਆਟੋਨੋਮਸ ਹੋ ਜਾਂਦੇ ਤਾਂ ਤੁਸੀਂ ਐ ਲਾਓ ਵੀ ਇੱਥੇ ਬੀਏ ਦੀ ਇੱਕ ਸਮੈਸਟਰ ਦੀ 20000 ਦੀ ਹੋ ਜਾਣੀ ਦੀ ਪਾਰਟੀ ਆਮ ਆਦਮੀ ਪਾਰਟੀ ਕਾਂਗਰਸ ਦੀ ਬ੍ਰਿਫਿੰਗ ਕੇ ਪੂਰਪ ਨਾਲ ਮੈਂ ਦਿੱਤੀਆਂ ਨੂੰ ਥੈਂਕ ਯੂ ਕੀਨਗਸ ਤੋਂ ਬਾਅਦ ਵੀ ਕਿਹਾ ਦੇਖੋ ਜੀ ਆਮ ਆਦਮੀ ਪਾਰਟੀ ਬਾਕੀਆ ਸਟੇਟ ਦੀ ਮੈਂ ਗੱਲ ਨਹੀਂ ਕਰੂੰਗਾ ਮੈਂ ਗੱਲ ਕਰੂੰਗਾ ਪੰਜਾਬ ਦੀ ਇਹ ਜੇਕਰ ਤੁਸੀਂ ਪੰਜਾਬ ਦੇ ਵਿੱਚ ਮੈਂ ਪੰਜਾਬ ਪੱਖੀ ਪਹਿਲਾਂ ਗੱਲ ਕਰੂੰਗਾ ਪਹਿਲਾਂ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਤਾਂ ਪੰਜਾਬ ਦੇ ਜਿਹੜੇ ਦੇਖੋ ਪੰਜਾਬ ਦੇ ਵਿੱਚ ਗੱਠ ਜੋੜੀ ਹੈ ਨਹੀਂ ਤੁਸੀਂ ਲੋਕ ਸਭਾ ਵੇਲੇ ਕਿਹੜਾ ਗੱਠ ਜੋੜ ਸੀਗਾ ਚੱਪ ਗੱਲ ਮੈਂ ਪੰਜਾਬ ਦੀ ਦੇਖੋ ਇਹ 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 ਫੈਸਲਾ ਹਾਈ ਕਮਾਂਡ ਦੇ ਉੱਤੇ ਹੁੰਦਾ ਕਿਉਂਕਿ ਆਖਰ ਹਾਈ ਕਮਾਂਡ ਨੇ ਕਿਉਂ ਨਹੀਂ ਪੰਜਾਬ ਕੀਤਾ ਪੰਜਾਬ ਦੇ ਵਿੱਚ ਮੁੱਖ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ ਹੈ ਉਹ ਵਿਰੋਧੀ ਤੇ ਰਹਿ ਤਾਂ ਇਸ ਕਰਕੇ ਮੈਂ ਪੰਜਾਬ ਦੀ ਹੀ ਗੱਲ ਕਰੂੰਗਾ ਵੀ ਪੰਜਾਬ ਦੇ ਵਿੱਚ ਜਿਹੜੀ ਵੀ ਲੋਕਪੱਖੀ ਫੈਸਲੇ ਲੋਕ ਵਿਰੁੱਧ ਫੈਸਲੇ ਹੋਣਗੇ ਉਹਦੀ ਅਸੀਂ ਆਵਾਜ਼ ਚੱਕਦੇ ਹਾਂ ਜੀ ਪ੍ਰੋਫੈਸਰ ਜੀ ਗੱਲ ਕੀਤੀ ਸੀ 49ਵੇਂ ਨੰਬਰ ਤੇ ਉਹ ਵੀ ਵਿਰੋਧੀ ਰਾਜਨੀਤੀ ਉਹੋ ਦਿੱਕਤ ਜਿਹੜਾ ਟੈਕਸ ਜਿਹੜਾ ਆਪਣਾ ਦਿੱਤਾ ਗਿਆ ਕਿ ਨਾਗਰਿਕ ਸਰਕਾਰ ਦੀ ਨਹੀਂ ਹੋਣੀ ਬਿਲਕੁਲ ਸਰਕਾਰ ਦੀ ਮਿਲੀ ਭੁਗਤ ਹੈ ਜੀ ਪ੍ਰਾਈਵੇਟ ਆਪਦੇ ਪ੍ਰਾਈਵੇਟ ਪੋਲੀਟੀਸ਼ੀਨਾਂ ਨੂੰ ਜਿਹੜੇ ਐਜੂਕੇਸ਼ਨ ਸਕੈਮ ਚਲਾਉਂਦੇ ਆ ਜਿਹੜੇ ਐਜੂਕੇਸ਼ਨ ਸੈਕਟਰ ਚਲਾਉਂਦੇ ਆ ਉਹਨਾਂ ਨੂੰ ਫਾਇਦਾ ਲਗਾਉਣ ਦੇ ਵਾਸਤੇ ਜਿਹੜਾ ਆਪ ਦਾ ਮਨ ਪਸੰਦ ਅਫਸਰ ਆ ਜਿਹੜਾ ਉਹਨਾਂ ਦੀ ਗੱਲ ਮੰਨਦਾ ਉਹਨੂੰ ਇੱਕ ਡਿਪਟੀ ਡਾਇਰੈਕਟਰ ਲਾਇਆ ਗਿਆ ਉਹਦੀ ਸੀਨੀਅਰਿਟੀ ਤੁਸੀਂ ਦੇਖੋ 36 ਪ੍ਰਿੰਸੀਪਲ ਪਹਿਲਾਂ ਪਏ ਆ ਉਹਨੂੰ ਸੈਂਟੀਮੈਂਟ ਨੰਬਰ ਤੋਂ ਚੱਕ ਕੇ ਤੁਸੀਂ ਡਿਪਟੀ ਡਾਇਰੈਕਟਰ ਬਣਾ ਰਹੇ ਹੋ ਮੈਂ ਸਲਾਮ ਤੇ ਅੱਜ ਆਪਣੀ ਪਲੇਟਫਾਰਮ ਤੇ ਪੜ੍ਹ ਲਿਆ ਹੋਇਆ ਹੈ ਅਨੁਸਾਰ ਸੱਸੀ ਗਾਲ ਜੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਡੇ ਪ੍ਰੈਸ ਦੇ ਵੀਰਾਂ ਦਾ ਇੱਥੇ ਪਹੁੰਚਣ ਤੇ ਦਿਲਦਿਆਂ ਕਰਾਈਆਂ